ਕਿ ਸਾਡੇ ਕਮੇਟੀ ਦੇ ਮੈਂਬਰ ਰਹੇ ਆ, ਉਦੋਂ ਤੱਕ ਕੁਲਤਾਰ ਸਿੰਘ ਸੰਧਵਾਂ ਸਾਡਾ ਹੀ ਸੀ, ਪਰ ਹੁਣ ਨਹੀਂ, ਕਿਉਂਕਿ ਜਮਾਤੀ ਹੈ, ਹਮੇਸ਼ਾ ਟਕਰਾਵੇ ਹੁੰਦੇ ਆ। ਚਲੋ ਘੱਟੋ ਘੱਟ ਇੰਨਾ ਅਸੀਂ ਸਤਿਕਾਰ ਕਰਦੇ ਆ ਵੀ ਸਾਡੇ ਕੋਲ ਤਾਂ ਬਹਿ ਗਿਆ, ਤੇ ਨਹੀਂ ਆਮ ਤੌਰ ਤੇ ਇਹਨੂੰ ਮੁਸਕ ਆਉਣ ਲੱਗ ਜਾਂਦਾ ਸਾਡੇ ਚ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਇਹਨਾਂ ਨੇ ਸੇਵਾ ਕਿਹਦੀ ਕਰਨੀ ਹੁੰਦੀ ਆ? ਉਸ ਨੀਤੀ ਘਾੜਿਆਂ ਦੀ ਜਿਨ੍ਹਾਂ ਦੇ ਮਾਪੇ ਸ਼ਿਕਾਗੋ ਨੇ, ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ। ਤੇ ਇੱਥੇ ਸਪੀਕਰ ਸਾਡੇ ਵੀਰ ਤੋਂ ਪਹਿਲਾਂ ਵੀ ਬਣੇ ਸੀ, ਹੁਣ ਬਣੇ ਤੇ ਇਹ ਤੋਂ ਬਾਅਦ ਵੀ ਬਣਨਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਤੁਸੀਂ ਬਦਲ ਸਕਦੇ ਹੋ ਪੱਗਾਂ ਦੇ ਰੰਗ, ਚਿਹਰਿਆਂ ਦੇ ਰੰਗ, ਪਰ ਕਿਵੇਂ ਬਦਲ ਦਿਓਗੇ ਨੀਤੀਆਂ ਪਾਲਿਸੀਆਂ ਨੂੰ ਜਿਹੜੀਆਂ ਉੱਥੋਂ ਆ ਰਹੀਆਂ? ਕਹਿਣਗੇ ਤੁਹਾਡੇ ਵਾਸਤੇ ਕਰ ਰਹੇ ਆ, ਤੁਹਾਡੇ ਫਾਇਦੇ ਲਈ ਕਰ ਰਹੇ ਆ, ਤੁਹਾਡੇ ਰੁਜ਼ਗਾਰ ਲਈ ਕਰ ਰਹੇ ਆ, ਪਰ ਬਿਲਕੁਲ ਨਹੀਂ, ਉਹਨਾਂ ਲਈ ਕਰ ਰਹੇ ਆ। ਉਹ ਲਾਗੂ ਹੋਊਗਾ।